ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਦੀ ਐਸੀ ਦੀ ਸਾਂਝ ਪਾਉਣ ਲੱਗਿਆ ਜਿਹੜੀ ਤੁਸੀਂ ਸੁਣ ਕੇ ਗਦ-ਗਦ ਹੋ ਜਾਵੋਗੇ। ਕਨੇਡਾ ਦੇ ਵਿੱਚ ਇੱਕ ਫੈਸਲਾ ਕੀਤਾ ਸਰਕਾਰ ਨੇ ਕਿ ਅਗਰ ਤੁਸੀਂ ਪੁਲਿਸ ਦੇ ਵਿੱਚ ਆਫੀਸਰ ਬਣਨਾ ਹੈਗਾ, ਅਗਰ ਤੁਸੀਂ ਪੁਲਿਸ ਦੇ ਵਿੱਚ ਭਰਤੀ ਹੋਣਾ ਤੇ ਤੁਸੀਂ ਰੰਗਰੂਟ ਹੈਗੇ ਹੋ, ਤੁਹਾਡੀ ਰੰਗਰੂਟੀ ਔਰ ਤੁਹਾਡਾ ਜਿਹੜਾ ਉਹਦੀ ਪੂਰੀ ਫੇਰ ਹੋਏਗੀ, ਤੁਸੀਂ ਫੇਰ ਆਫੀਸਰ ਬਣੋਗੇ ਜਦੋਂ ਤੁਸੀਂ ਗੁਰੂ ਨਾਨਕ ਫੂਡ ਬੈਂਕ ਦੇ ਵਿੱਚ ਆ ਕੇ ਉਹਦਾ ਪੂਰਾ ਜਿਹੜਾ ਪ੍ਰੋਸੈਸ ਹੈ ਤੇ ਉਹਦੇ ਚ ਆ ਕੇ ਟੂਰ ਕਰੋਗੇ ਤੇ ਉੱਥੇ 7 ਪੁਆਇੰਟ ਨੇ ਜਿਹੜੇ, ਉਹ ਉਹਨਾਂ ਬਾਰੇ ਤੁਸੀਂ ਜਾਣੋਗੇ, ਉਹਦੇ ਚ ਸੇਵਾ ਕੀ ਕਰਨੀ ਹੈ। ਤੇ ਉਹਦੇ ਵਿੱਚ ਦੋਸਤੋ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਬਾਰੇ ਜਾਣਨਾ, ਸਿੱਖੀਜ਼ਮ ਬਾਰੇ ਜਾਣਨਾ, ਸਾਡਾ ਜਿਹੜਾ ਲੰਗਰ ਦੀ ਕੀ ਪ੍ਰਥਾ ਹੈਗੀ ਆ, ਕੀ ਸਾਡਾ ਜਿਹੜਾ ਧਰਮ ਆ, 13-13 ਤੋਲਣ ਜਾਂ 13-13 ਗੁਰੂ ਸਾਹਿਬ ਦਾ ਜਿਹੜਾ ਸੀਗਾ ਕਨਸੈਪਟ, ਉਹ ਕੀ ਹੈ, ਤੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਵਾਲਾ ਜਿਹੜਾ ਕਨਸੈਪਟ ਹੈ, ਉਹਦੇ ਬਾਰੇ ਉਹਨਾਂ ਨੇ ਪੂਰੀ ਟ੍ਰੇਨਿੰਗ ਲੈਣੀ ਆ ਤੇ ਆਪਣੇ ਹੱਥੀਂ ਆ ਕੇ ਸੇਵਾ ਕਰਨੀ ਹੈ। ਉਸ ਤੋਂ ਬਾਅਦ ਦੋਸਤੋ, ਇੱਕ ਸਪੀਚ ਹੋਣੀ ਹੈ ਤੇ ਉਸ ਤੋਂ ਬਾਅਦ ਉਹਨਾਂ ਨੂੰ ਸਰਟੀਫਿਕੇਟ ਮਿਲਣਾ ਹੈਗਾ ਗੁਰੂ ਨਾਨਕ ਆਪਣਾ ਫੂਡ ਬੈਂਕ ਵੱਲੋਂ। ਉਸ ਤੋਂ ਬਾਅਦ ਉਹਨਾਂ ਦੀ ਰੰਗਰੂਟੀ ਜਿਹੜੀ ਪੂਰੀ ਹੋਣੀ ਆ। ਦੋਸਤੋ, ਬਹੁਤ ਵੱਡੇ ਮਾਣ ਵਾਲੀ ਗੱਲ ਆ। ਆਓ ਵੀਡੀਓ ਕਰਦੇ ਹਾਂ ਸਟਾਰਟ, ਪੂਰੀ ਡਿਟੇਲ ਤੁਹਾਨੂੰ ਮੈਂ ਦੱਸਦਾ ਇਹਦੇ ਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਹ ਜਿਹੜਾ ਮਾਣ ਹੈਗਾ, ਇਹ ਸੇਵਾ ਦੇ ਵਿੱਚੋਂ ਮਾਣ ਮਿਲਿਆਗਾ। ਇਹ ਕੋਈ ਛੋਟੀ ਗੱਲ ਨਹੀਂ ਹੈਗੀ, ਬਹੁਤ ਵੱਡਾ ਮਾਣ ਹੈ। ਇਹਦੇ ਵਿੱਚ ਭਾਈ ਗਿਆਨੀ ਨਰਿੰਦਰ ਸਿੰਘ ਨੇ ਦੱਸਿਆਗਾ ਕਿ ਜਿਹੜਾ ਉਹਨਾਂ ਦਾ ਚੀਫ ਹੈ, ਪੁਲਿਸ ਦਾ ਜਿਹੜਾ ਚੀਫ ਹੈ ਡੈਲਟੇ ਦਾ, ਉਹ ਆਉਂਦੇ ਨੇ ਤੇ ਆ ਕੇ ਉਹ ਕਹਿੰਦਾ ਸਾਨੂੰ ਉਹਨਾਂ ਨੇ ਸਰਪ੍ਰਾਈਜ਼ ਦਿੱਤਾ ਜਦੋਂ ਆ ਕੇ ਦੱਸਿਆ ਕਿ ਗਿਆਨੀ ਜੀ, ਅਸੀਂ ਫੈਸਲਾ ਕੀਤਾਗਾ ਕਿ ਹੁਣ ਸਾਡੇ ਪੁਲਿਸ ਅਫਸਰ ਜਾਂ ਪੁਲਿਸ ਦੇ ਵਿੱਚ ਕੋਈ ਵੀ ਭਰਤੀ ਹੋਣ ਵਾਲਾ ਉਹ ਉਦੋਂ ਐਲੀਜੀਬਲ ਹੋਵੇਗਾ ਜਦੋਂ ਤੁਹਾਡੇ ਗੁਰੂ ਨਾਨਕ ਫੂਡ ਬੈਂਕ ਦੇ ਵਿੱਚ ਆ ਕੇ ਉਹ ਟ੍ਰੇਨਿੰਗ ਪੂਰੀ ਕਰੇਗਾ ਤੇ ਇਹਦੀ ਪੂਰੀ ਜਿਹੜੀ ਹੱਥੀਂ ਸੇਵਾ ਕਰਕੇ, ਪੂਰਾ ਜਾਣਕਾਰੀ ਲੈ ਕੇ, ਸਿੱਖੀਜ਼ਮ ਬਾਰੇ ਜਾਣਕਾਰੀ ਲੈ ਕੇ, 13-13 ਦੇ ਕਨਸੈਪਟ ਬਾਰੇ ਔਰ ਜਿਹੜਾ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਵਾਲਾ, ਤੇ ਇਹ ਪੂਰਾ ਕਰੇਗਾ ਜਦੋਂ ਟ੍ਰੇਨਿੰਗ, ਉਸ ਤੋਂ ਬਾਅਦ ਉਹਨਾਂ ਦੀ ਰੰਗਰੂਟੀ ਪੂਰੀ ਹੋਵੇਗੀ। ਦੋਸਤੋ, ਪੂਰੀ ਸੁਣਿਓ, ਅਜੇ ਮੈਂ ਪੂਰੀ ਗੱਲਬਾਤ ਕਰਨੀ ਹੈ ਇਹਦੇ ਚ ਉਹਨਾਂ ਨੇ ਹੋਰ ਕੀ ਕੀ ਕੀਤਾ। ਉਸ ਤੋਂ ਬਾਅਦ ਦੋਸਤੋ, ਉਹਨਾਂ ਨੇ ਇੱਕ ਹੋਰ ਫੈਸਲਾ ਕੀਤਾਗਾ ਕਿ ਜਿਹੜੀ ਮਤਲਬ ਮਾਨਸ ਕੀ ਜਾਤ ਏਕੋ ਪਹਿਚਾਨਬੋ, ਉਹ ਇਸ ਤੋਂ ਇੰਨਾ ਜ਼ਿਆਦਾ ਪ੍ਰਭਾਵਿਤ ਹੋਏ ਨੇ ਕਿ ਉਹਨਾਂ ਨੇ ਦੋਸਤੋ ਉਹਨਾਂ ਨੂੰ ਦੱਸਿਆ ਕਿ ਅੱਜ ਤੋਂ ਬਾਅਦ ਤੁਹਾਡੇ ਜਿਹੜੇ, ਸਭ ਤੋਂ ਪਹਿਲਾਂ ਦੋਸਤੋ ਜੋ ਉਹਨਾਂ ਨੇ ਕੀਤਾ, ਉਹਨਾਂ ਨੇ ਦੱਸਿਆ ਕਿ 10,000 ਡਾਲਰ ਦਾ ਪਹਿਲੇ ਦਿਨ ਹੀ ਜਿਹੜਾ ਚੈੱਕ ਹੈ ਉਹ ਸਿਟੀ ਚੈਂਬਰ ਵੱਲੋਂ ਉਹਨਾਂ ਨੂੰ ਦਿੱਤਾ ਗਿਆ। ਉਸ ਤੋਂ ਬਾਅਦ 10,000 ਡਾਲਰ ਦਾ ਚੈੱਕ ਜਿਹੜਾ ਡੈਲਟਾ ਫੂਡ ਵੱਲੋਂ ਦਿੱਤਾ ਗਿਆ। ਤੇ ਦੋਸਤੋ, ਉਸ ਤੋਂ ਬਾਅਦ 10,000 ਡਾਲਰ ਦਾ ਜਿਹੜਾ ਚੈੱਕ ਹੈ ਉਹ ਫਾਇਰ ਬ੍ਰਿਗੇਡ ਵੱਲੋਂ ਉਹਨਾਂ ਨੂੰ ਸ਼ੁਰੂਆਤ ਦੇ ਵਿੱਚ ਦਿੱਤਾ ਗਿਆ ਤੇ 5 ਟਨ ਉਹਨਾਂ ਨੂੰ ਜਿਹੜਾ ਸਮਾਨ ਸੀ ਸਿਟੀ ਹਾਲ ਵੱਲੋਂ ਦਿੱਤਾ ਗਿਆ। ਔਰ ਦੋਸਤੋ, ਹੋਰ ਤੁਸੀਂ ਸੁਣ ਕੇ ਮਤਲਬ ਸੁਣੀ ਚੱਲੋ, ਉਹਨਾਂ ਨੇ ਕਿੱਡਾ ਮਾਣ ਕੀਤਾ ਸਿੱਖਾਂ ਦਾ ਔਰ ਕਿੰਨਾ ਮਾਣ ਦਿੱਤਾ ਗਾ। ਦੋਸਤੋ, ਤੁਸੀਂ ਸੋਚ ਕੇ ਦੇਖੋ ਕਿ ਜਿਹੜਾ ਧਰਮ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ ਸਿਰਫ 2% ਲੋਕ ਨੇ, ਉਹਨਾਂ ਨੇ ਦੁਨੀਆ ਨੂੰ ਕਿੰਨਾ ਪ੍ਰਭਾਵਿਤ ਕੀਤਾਗਾ। ਹੁਣ ਤੁਸੀਂ ਸੋਚੋ, ਜਿਹੜਾ ਪੁਲਿਸ ਅਫਸਰ ਬਣੇਗਾ ਤੇ ਉਹ ਕਿੰਨਾ ਸਿੱਖਾਂ ਬਾਰੇ ਉਹਦੇ ਮਨ ਦੇ ਵਿੱਚ ਕਿੰਨੀ ਇੱਜ਼ਤ ਹੋਵੇਗੀ, ਜਦੋਂ ਉਹ ਆਪਦੇ ਹੱਥੀਂ ਆ ਕੇ ਸਾਰੀ ਸੇਵਾ ਕਰਨਗੇ ਤੇ ਸਿੱਖਇਜ਼ਮ ਬਾਰੇ ਸਮਝਣਗੇ। ਹੋਰ ਸੁਣੋ ਦੋਸਤੋ, ਭਾਈ ਨਰਿੰਦਰ ਸਿੰਘ ਨੇ ਦੱਸਿਆ ਕਿ 6500 ਸਕੁਅਰ ਫੀਟ ਦਾ ਉਹ ਹੈਗਾ ਜਿੱਥੇ ਇਹ ਫੂਡ ਬੈਂਕ ਬਣਾਈ ਹੋਈ ਆ, ਉਹਦਾ ਕੋਈ ਵੀ ਕਿਰਾਇਆ ਨਹੀਂ, ਮਤਲਬ ਉਹਨਾਂ ਨੂੰ ਪਹਿਲਾਂ ਕਿਰਾਇਆ ਮਾਫ ਕੀਤਾ ਤੇ 2 ਸਾਲ ਦਾ ਦੋਸਤੋ ਉਹਨਾਂ ਨੇ ਜਿਹੜਾ ਟੈਕਸ ਫ੍ਰੀ ਕੀਤਾ। ਉਹਨਾਂ ਨੇ ਦੱਸਿਆ ਕਿ ਘੱਟੋ ਘੱਟ ਸਾਲ ਦਾ 50,000 ਡਾਲਰ, ਦੋਸਤੋ 50,000 ਡਾਲਰ ਤਾਂ ਉਹਨਾਂ ਦਾ ਇਹੀ ਬਣ ਜਾਂਦਾ ਜਿਹੜਾ ਉਹਨਾਂ ਨੇ ਫ੍ਰੀ ਕੀਤਾਗਾ। ਉਸ ਤੋਂ ਬਾਅਦ ਦੋਸਤੋ ਉਹਨਾਂ ਨੇ ਦੱਸਿਆ ਕਿ ਸਿਟੀ ਹਾਲ ਵੱਲੋਂ ਜਦੋਂ 2 ਸਾਲ ਪੂਰੇ ਹੋ ਗਏ, ਹਮੇਸ਼ਾ ਵਾਸਤੇ, ਹਮੇਸ਼ਾ ਵਾਸਤੇ ਜਿਹੜਾ ਟੈਕਸ ਹੈ ਉਹ ਤੋਂ ਇਹਨੂੰ ਫ੍ਰੀ ਕਰ ਦਿੱਤਾ ਜਾਊਗਾ। ਜਿਹੜਾ ਕਿ ਤੁਸੀਂ ਸੋਚ ਕੇ ਦੇਖੋ ਦੋਸਤੋ, 50,000 ਡਾਲਰ ਤਾਂ ਉਹ ਸਾਲ ਦਾ ਦੱਸ ਰਹੇ ਆ, ਬਾਕੀ ਤਾਂ ਉਹ ਕਹਿੰਦੇ ਪਤਾ ਨਹੀਂ ਕਿੰਨਾ ਕੁ ਬਣ ਜਾਣਾਗਾ। ਤੇ ਔਰ ਦੋਸਤੋ, ਉਹਨਾਂ ਨੇ ਇਹ ਰੈਜ਼ੋਲੂਸ਼ਨ ਪਾਇਆਗਾ ਕਿ ਹਮੇਸ਼ਾ ਵਾਸਤੇ ਜਿਹੜੀ ਭਰਤੀ ਹੈ ਇਹ ਉਹਨਾਂ ਨੂੰ ਟੂਰ ਕਰਨਾ ਲਾਜ਼ਮੀ ਹੈ, ਜਿਹਦੇ ਵਿੱਚ ਗੁਰੂ ਨਾਨਕ ਲੰਗਰ ਪ੍ਰਥਾ ਦੀ ਜਾਣਕਾਰੀ ਲੈਣੀ, ਲੰਗਰ ਨੂੰ ਕਿਵੇਂ ਆਪਾਂ ਲੋਕਾਂ ਨੂੰ ਵਰਤਾਉਣੇ ਆ, ਕਿਵੇਂ ਸ਼ੇਅਰ ਕਰਦੇ ਆ, ਸਿੱਖਇਜ਼ਮ ਕੀ ਹੈ, ਇਹ ਸਾਰੀਆਂ ਚੀਜ਼ਾਂ ਕਰਕੇ ਉਸ ਤੋਂ ਬਾਅਦ ਇੱਕ ਸਪੀਚ ਹੁੰਦੀ ਹੈ ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਸਰਟੀਫਿਕੇਟ ਉਹਨਾਂ ਬੱਚਿਆਂ ਨੂੰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਉਹ ਪੁਲਿਸ ਅਫਸਰ ਬਣ ਪਾਊਗਾ। ਇਹ ਕੰਪਲਸਰੀ ਹੈ ਦੋਸਤੋ, ਇਹ ਕੰਪਲਸਰੀ ਹੈ, ਇਹ ਨਹੀਂ ਹੈਗਾ ਕਿ ਉਦਾਂ ਹੀ ਮਤਲਬ ਕਰਨਾ ਜਾਂ ਤੁਹਾਡੀ ਮਰਜ਼ੀ ਨਹੀਂ ਹੈਗੀ, ਕੰਪਲਸਰੀ ਕਰਨਾ ਪਏਗਾ। ਤੇ ਉਹਨਾਂ ਨੇ ਦੱਸਿਆ ਕਿ ਜਦੋਂ ਇੱਥੇ ਆ ਕੇ ਜਿਸ ਦਿਨ ਉਹਨਾਂ ਦੀ ਇੰਟਰਵਿਊ ਹੋਈ, ਚਾਰ ਬੱਚੇ, ਚਾਰ ਆਫੀਸਰ ਉਹਦੇ ਵੀ ਟ੍ਰੇਨਿੰਗ ਪੂਰੀ ਕਰਨ ਲਈ ਆਏ ਹੋਏ ਸੀਗੇ, ਜਿਨ੍ਹਾਂ ਨੂੰ ਉਹਦੇ ਸਰਟੀਫਿਕੇਟ ਮਿਲਣਾਗਾ। ਸੋ ਦੋਸਤੋ, ਇਹਦੇ ਬਾਰੇ ਉਹਨਾਂ ਨੇ ਦੱਸਿਆ ਕਿ ਸਾਡੀ ਜਿਹੜੀ ਬੈਂਕ ਹੈ, ਉਹਦਾ ਕੱਲਾ ਉਹ ਡੈਲਟਾ ਵੱਲੋਂ, ਡੈਲਟਾ ਦੇ ਲੋਕਾਂ ਲਈ ਨਹੀਂ ਹੈਗੀ। ਦੋਸਤੋ, ਕੋਈ ਵੀ ਕਨੇਡਾ ਦੇ ਵਿੱਚੋਂ ਆ ਕੇ ਉੱਥੋਂ ਫੂਡ ਲੈ ਸਕਦਾ, ਸਮਾਨ ਲੈ ਸਕਦਾ ਪੂਰੇ ਕਨੇਡਾ ਦੇ ਵਿੱਚੋਂ। ਦੋਸਤੋ, ਮਤਲਬ ਬਹੁਤ ਵੱਡੀ ਗੱਲਬਾਤ ਹੈ। ਤੇ ਹੋਰ ਉਹਨਾਂ ਨੇ ਕੀ ਕੀ ਦੱਸਿਆ ਦੋਸਤੋ? ਉਹਨਾਂ ਨੇ ਹੋਰ ਦੱਸਿਆਗਾ, ਮੈਂ ਤੁਹਾਨੂੰ ਥੋੜਾ ਡਿਟੇਲ ਚ ਦੱਸਦਾ ਦੋਸਤੋ, ਇੱਕ ਮਿੰਟ ਲਈ ਮੈਂ ਲਿਖ ਕੇ ਕਿਤੇ। ਸੋ ਦੋਸਤੋ, ਇਹ ਜਿਹੜੀਆਂ ਚੀਜ਼ਾਂ ਨੇਗੀਆਂ, ਇਹ ਜਦੋਂ ਆਪਣੇ ਦੁਨੀਆ ਦੇ ਵਿੱਚ ਕਰੋਨਾ ਆਇਆ ਸੀਗਾ, ਤੁਹਾਨੂੰ ਪਤਾ ਹੋਊ, ਤੁਹਾਡੇ ਯਾਦ ਹੋਏਗਾ ਕਿ ਉਸ ਸਮੇਂ ਸਾਰੀ ਦੁਨੀਆ ਦੇ ਵਿੱਚ, ਹਰ ਇੱਕ ਦੇਸ਼ ਦੇ ਵਿੱਚ, ਹਰ ਇੱਕ ਸੂਬੇ ਦੇ ਵਿੱਚ ਸਿੱਖਾਂ ਨੇ ਲੋਕਾਂ ਨੂੰ, ਇੰਨਾ ਸਰਕਾਰਾਂ ਨੂੰ ਪ੍ਰਭਾਵਿਤ ਕੀਤਾ, ਇੰਨਾ ਦੁਨੀਆ ਨੂੰ ਪ੍ਰਭਾਵਿਤ ਕੀਤਾ। ਆਕਸੀਜਨ ਦੇ ਲੰਗਰ ਲਾਏ ਗਏ, ਲੰਗਰ ਲਾਏ ਗਏ, ਹਰ ਇੱਕ ਚੀਜ਼ ਦਾ ਲੰਗਰ ਲਾਇਆ ਗਿਆ ਦੋਸਤੋ। ਤਾਂ ਉਹ ਚੀਜ਼ ਇਸ ਕਰਕੇ ਲੋਕਾਂ ਨੂੰ ਪ੍ਰਭਾਵਿਤ ਕਰ ਗਈ ਕਿ ਇੰਨੀ ਛੋਟੀ ਕਮਿਊਨਿਟੀ ਹੋਣ ਦੇ ਬਾਵਜੂਦ, ਇੰਨੀ ਘੱਟ ਗਿਣਤੀ ਦੇ ਵਿੱਚ ਹੋਣ ਦੇ ਬਾਵਜੂਦ ਇਹ ਸਾਰੀ ਦੁਨੀਆ ਨੂੰ ਲੋਕ ਖਾਣਾ ਖਵਾ ਰਹੇ ਨੇ, ਆਕਸੀਜਨ ਵਰਤਾ ਰਹੇ ਨੇ, ਹਰ ਇੱਕ ਤਰ੍ਹਾਂ ਦੀ ਜਿਹੜੀ ਮਦਦ ਕਰ ਰਹੇ ਨੇ। ਉਹ ਚੀਜ਼ ਨੂੰ ਦੋਸਤੋ ਉਹਨਾਂ ਨੇ ਮਤਲਬ ਬਹੁਤ ਹੀ, ਆਪਾਂ ਕਹਿ ਸਕਦੇ ਹਾਂ ਕਿ ਬਹੁਤ ਅੱਛਾ ਪ੍ਰਭਾਵ ਲਿਆ। ਪਰ ਦੋਸਤੋ, ਹੁਣ ਸਵਾਲ ਪੈਦਾ ਹੁੰਦਾ ਕਿ ਸਾਡੇ ਦੇਸ਼ ਵਿੱਚ ਸਾਡੇ ਨਾਲ ਫਿਰ ਵੀ ਕਿਸ ਤਰ੍ਹਾਂ ਦੇ ਵਰਤਾਓ ਕੀਤੇ ਜਾਂਦੇ ਨੇ। ਪਰ ਆਪਾਂ ਨੇ ਅੱਜ ਉਸ ਗੱਲ ਦੇ ਉੱਪਰ ਬਿਲਕੁਲ ਨਹੀਂ ਜਾਣਾ ਕਿ ਕੌਣ ਕੀ ਕਰਦਾ। ਸਾਨੂੰ ਸਾਡੇ ਗੁਰੂਆਂ ਨੇ ਸਿਖਾਇਆ ਹੈਗਾ ਕਿ ਅਸੀਂ ਆਪਣੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਕਿਸੇ ਨਾਲ ਫਰਕ ਨਹੀਂ ਰੱਖਿਆ ਜਾਊਗਾ। ਦੋਸਤੋ, ਇੱਥੇ ਵੀ ਗੁਰੂ ਨਾਨਕ ਫੂਡ ਬੈਂਕ ਵੱਲੋਂ ਹੋਰ ਅਗਲੀ ਗੱਲ ਦੱਸੀ ਗਈ ਉਹਨਾਂ ਨੂੰ ਕਿ ਇਹ ਕਿਸੇ ਲਈ ਇਹ ਨਹੀਂ ਹੋਏਗਾ ਕਿ ਕੋਈ ਕਿਹੜੇ ਰੰਗ ਦਾ ਹੈ, ਕਿਹੜੇ ਧਰਮ ਦਾ ਹੈ, ਕਿਹੜੇ ਦੇਸ਼ ਦਾ, ਕਿੱਥੋਂ ਦਾ ਮਰਜ਼ੀ, ਕਿਸੇ ਵੀ ਤਰ੍ਹਾਂ ਦਾ ਜਿਹੜਾ ਬੰਦਾ ਉੱਥੇ ਆਊਗਾ, ਉਹਨੂੰ ਇਹ ਫੂਡ ਔਰ ਬੈਂਕ ਵੱਲੋਂ ਜੋ ਜੋ ਸਹੂਲਤਾਂ ਨੇਗੀਆਂ, ਉਹ ਦਿੱਤੀਆਂ ਜਾਣਗੀਆਂ। ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਜਾਊਗਾ ਕਿ ਇਹ ਸਿੱਖ ਹੈ, ਇਹਨੂੰ ਪਹਿਲਾਂ ਦੇ ਦਿਓ, ਜਾਂ ਇਹ ਛੋਟੀ ਜਾਤ ਦਾ ਜਾਂ ਇਹ ਵੱਡੀ ਜਾਤ ਦਾ। ਸਾਡੇ ਗੁਰੂ ਨੇ ਸਾਡੇ ਲਈ ਇਹ ਐਸਾ, ਦੋਸਤੋ, ਆਪਾਂ ਕਹਿ ਸਕਦੇ ਹਾਂ ਕਿ 20 ਰੁਪਈਆਂ ਦਾ ਲੰਗਰ ਚਲਾਇਆ ਕਿ ਦੁਨੀਆ, ਮਤਲਬ ਆਪਾਂ ਹੁਣ ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਦੋਸਤੋ, ਆਪਣੇ ਕੋਲ ਉਹ ਲਫ਼ਜ਼ ਨਹੀਂ ਹੈਗੇ ਜਿਹੜੇ ਮੈਂ ਲਫ਼ਜ਼ ਬੋਲ ਕੇ ਗੁਰੂ ਸਾਹਿਬ ਦਾ ਮਤਲਬ ਧੰਨਵਾਦ ਕਰਾਂ, ਜਾਂ ਮੈਨੂੰ ਪਤਾ ਹੀ ਨਹੀਂ ਮੈਂ ਕੀ ਕਹਾਂ ਦੋਸਤੋ। ਸੋ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਖਾਲਸਾ ਜੀ, ਇਹ ਆਪਣੇ ਸਿੱਖਾਂ ਲਈ ਔਰ ਸਾਰੇ ਲੋਕਾਂ ਲਈ, ਜਿਹੜੇ ਲੋਕ ਸਿੱਖੀ ਨੂੰ ਪਿਆਰ ਕਰਦੇ ਨੇ, ਗੁਰੂ ਨੂੰ ਪਿਆਰ ਕਰਦੇ ਨੇ, ਉਹਨਾਂ ਲਈ ਇਹ ਇੱਕ ਬਹੁਤ ਵੱਡੀ ਗੱਲ ਹੈਗੀ। ਸੋ ਕਿਉਂਕਿ ਇਸ ਤਰ੍ਹਾਂ ਦੀਆਂ ਜਦੋਂ ਖਬਰਾਂ ਆਉਂਦੀਆਂ ਨੇ ਦੋਸਤੋ, ਫਿਰ ਦੁਨੀਆ ਦੇ ਵਿੱਚ ਹੋਰ ਜਗ੍ਹਾ ਦੇ ਉੱਪਰ ਵੀ ਸਰਕਾਰਾਂ ਨੇ ਜਿਹੜੀਆਂ ਉਹ ਇਸ ਤਰ੍ਹਾਂ ਦੇ ਫੈਸਲੇ ਕਰਨਗੀਆਂ ਤਾਂ ਬਹੁਤ ਅੱਛਾ ਲੱਗੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।